ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਲੈ ਲਾ ਟੈਲੀਫੋਨ ਲਾ ਲਿਆ।
ਪਹਿਲੇ ਮਿਲਾ ਕੇ ਦੇ, ਮੈਂ ਕਰਦਾ ਗੱਲ।
ਲਾ ਲਓ ਯਾਰ ਫਿਰ।
ਨੰਬਰ ਲਾ ਉਹਦੇ ਕਰ ਯਾਰ ਮੈਨੂੰ
ਕਰੀ ਕਰਾਂ। ਲਾ।
ਲਾ ਲਓ, ਲਾ ਲਓ, ਕੋਈ ਡਰ ਹੈ?
ਸਾਲਿਆਂ ਨੇ
ਮੈਨੂੰ ਹਿਸਾਬ ਨਹੀਂ ਹੈਗਾ ਯਾਰ ਇਹਦਾ ਇੱਕ ਤਾਂ।
ਨੰਬਰ ਯਾਦ ਆ, ਮੂੰਹ ਜਵਾਨੀ ਮੇਰੇ ਬਾਹ ਹੋ ਤੇਰੇ।
ਕੋਈ ਨਹੀਂ, ਗੱਲਾਂ ਮੇਰੇ ਯਾਦ ਰਹਿਣੀਆਂ, ਇੱਥੇ ਇੱਥੇ ਲਿਖੀਆਂ ਗਈਆਂ ਜਿਹੜੀਆਂ ਤੁਸੀਂ ਗੱਲਾਂ ਅੱਜ ਕੱਢੋ।
ਲਿਖੀਆਂ ਜਾਂ ਯਾਰ, ਅਸੀਂ ਕੋਈ ਇੱਥੇ ਰੰਜੀਆਂ
ਹਾਂ, ਰੱਤੀ।
409 ਨੰਬਰ ਆ ਇਹਨਾਂ ਦਾ।
ਦਾ ਘਰ ਆ ਕੋਈ ਇੱਥੇ?
ਹਾਂ, ਮੈਂ ਵੀ ਕੋਈ ਨੰਗ ਮਲੰਗ ਨਹੀਂ।
ਹਾਂ, ਵੀ ਇੱਥੇ ਠੀਕਰੀਆਂ ਕਟਾਈ ਇੱਥੇ।
ਹਾਂ, ਵੀ ਮੈਂ ਤੀਵੀਂ ਲਈ ਫਿਰਦਾ, ਕੋਈ ਨੰਗ ਮਲੰਗ ਹੈ?
ਤੀਵੀਂ ਵਾਰੀ ਉੱਥੇ ਪਹਿਲਾਂ ਨਹੀਂ ਫੜਿਆ ਗਿਆ ਸੀ ਯਾਰ, ਫੁੱਫੜ ਨੇ ਕੁੱਟਿਆ ਤੈਨੂੰ।
ਹਾਂ, ਫੜਿਆ ਗਿਆ ਸੀ।
ਡਾਂਗਾਂ ਨਾਲ ਮਰੀ ਜਾਂਦਾ, ਫਿਰ ਠੁੱਕੀ ਗੱਲ ਖੇਤ ਲਈ ਬੈਠਾ ਰਿਹਾ 2 ਦਿਨ।
ਚੁੱਪ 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 ਰਹੋ।
ਓਏ ਹੋਰ ਭੂਆ ਦੇ ਪੁੱਤਾ, ਕੀ ਹਾਲ ਆ? ਹੈਲੋ। ਹੈਲੋ। ਭਾਈ ਦਾ ਯਾਰ ਫੋਨ ਕੱਟ ਗਿਆ ਯਾਰ, ਗੱਲ ਕੀ ਬਣ ਗਈ? ਦੁਬਾਰੇ ਚੜਾਣਾ। ਆਹੀ ਸੀ ਕਿ ਤੀਏ ਵਾਲਾ ਆਹੀ ਹੈ ਓਏ। ਹੈਲੋ, ਕੀ ਹਾਲ ਆ ਭੂਆ ਦੇ ਪੁੱਤਾ?
ਠੀਕ ਆ, ਠੀਕ ਆ ਗੁਰਦਿਆਲ, ਤੂੰ ਦੱਸ।
ਠੀਕ ਆ, ਹੋਰ?
ਵਧੀਆ ਵਧੀਆ।
ਓਏ ਮੈਂ ਤਾਂ ਤੈਨੂੰ ਫੋਨ ਆਇਆ ਲਾਇਆ ਸੀ ਇਸ ਵੇਲੇ।
ਅੱਛਾ।
ਸਾਡੇ ਕੋਲੇ ਆ ਰਿਹਾ ਸੀ ਬੰਤ।
ਅੱਛਾ।
ਤੇ ਨਾਲ ਭਾਈ ਉਹ ਲਈ ਫਿਰਦਾ ਸੀ ਇੱਕ ਤੀਵੀਂ ਜੀ, ਤੇ ਸਾਨੂੰ ਕਹਿੰਦਾ ਵੀ ਮੈਂ ਵਿਆਹਿਆ ਗਿਆ।
ਉਹ ਕਿੱਥੇ ਵਿਆਹ ਉਹਦਾ? ਭੈਣ ਦੇ ਲੰਨ ਨੂੰ 10 ਦਿਨ ਹੋ ਗਏ ਘਰੋਂ ਨਿਕਲੇ ਨੂੰ, ਕਦੇ ਕਿਸੇ ਨੂੰ ਲਈ ਫਿਰਦਾ ਨਾਲ, ਕਦੇ ਕਿਸੇ ਨੂੰ। ਕਾਹਨੂੰ ਵਿਆਹ? ਐਵੇਂ ਮਾਰੀ ਜਾਂਦਾ ਇਹ ਤਾਂ।
ਅੱਛਾ ਜੀ।
ਨਾ ਨਾ, ਵਿਆਹਿਆ ਹੋਇਆ ਕਾਹਨੂੰ ਹੈ?
ਸਾਨੂੰ ਕਹਿੰਦਾ ਅਸੀਂ ਤਾਂ ਚੁੰਨੀ ਚੜਾਵਾ ਕਰ ਲਿਆ।
ਨਾ ਨਾ, ਧੱਕਾ ਕੁਛ ਨਹੀਂ ਕਰਿਆ ਇੱਥੇ।
ਅੱਛਾ।
ਹਾਂ, ਜਾਣ ਕੇ ਕਰਦਾ ਹੈ।
ਅੱਛਾ।
ਹਾਂ, ਵਾਲਾ ਦੇਖ ਲਓ ਤੁਸੀਂ, ਇਹਨੂੰ ਇੱਥੇ ਨਾ ਰਹਿਣ ਦਿਓ।
ਨਾ ਭਾਈ, ਫਿਰ ਅਸੀਂ ਕਿਉਂ ਇਹਨੂੰ ਘਰੇ ਵੜਨ ਦਿੰਦੇ ਹਾਂ, ਨਾ ਜਾਣੀਏ ਪੁਲਿਸ ਆ ਜੇ ਮੰਗਰ।
ਹਾਂ ਹਾਂ ਹਾਂ, ਇੱਧਰ ਭਜਾ ਦਿਓ ਨਾ, ਇੱਥੇ ਨਾ ਖੜਨ ਦਿਓ।
ਠੀਕ ਆ, ਠੀਕ ਆ ਭੂਆ ਦਾ ਪੁੱਤਾ, ਚੰਗਾ।
ਚੰਗਾ।
ਚੰਗਾ, ਸ਼ਾਬਾਸ਼ ਤੇਰੇ ਦੱਸਤਾ। ਬੜਾ ਭੈਣ ਦਾ ਯਾਰ ਆ ਇਹ ਲੰਗੜਾ ਜਿਹਾ, ਹਟਿਆ ਨਹੀਂ ਪੁਰਾਣੀਆਂ ਆਦਤਾਂ ਤੋਂ, ਦੇਖ ਲੈ ਜੀ।
ਇਹ ਤਾਂ ਭਾਈ ਆਇਆ ਗੱਲ ਮੁੜ ਕੇ ਬੰਤ ਦੇਣੀ ਪਈ, ਹੁਣ ਤਾਂ ਬਿੰਦ ਝੱਟ ਦਾ ਗੁੱਸਾ।
ਨਾ ਪੁੱਛ ਲਓ ਯਾਰ, ਇਹ ਚ ਕੀ ਡਰ ਆਦਾ, ਸ਼ੱਕ ਕੱਢ ਲਓ।
ਕੱਢਾਂਗੀ ਛੱਕ ਨੂੰ ਕੱਢਣ ਨੂੰ ਕੀ।
ਹਾਂ, ਕੱਢੋ ਕੱਢੋ। ਚੰਗਾ, ਮੈਂ ਪਿਸ਼ਾਬ ਜਾ ਕਰਿਆ ਵਾਂ।
ਕੱਢ ਪਿਸ਼ਾਬ ਤਾਂ।
ਉਰੇ ਹੋ ਚੰਦ।
ਇੱਥੇ ਐਵੇਂ ਨਾ ਕੋਈ ਬੈਠ
ਨਾ ਨਾ ਆਪਾਂ ਨੂੰ ਕੀ।
ਉਹ ਚੰਦ।
ਹਾਂ।
ਹਾਂ।
ਇਹ ਤਾਂ ਬੰਨੀ ਹੋਈ।
ਕਿਵੇਂ ਹੋਇਆ?
ਉਹ ਤਾਂ ਕਹਿੰਦਾ ਕਿਸੇ ਹੋਰ ਨੂੰ ਲਈ ਫਿਰਦਾ ਮੈਂ।
ਉਹੀ ਬੁੜੀ ਤੇਰੀ ਭੈਣ ਨੂੰ ਤੇਰੀ ਨੂੰ ਲੰਘ ਰਿਹਾ
ਹਾਂ, ਉਹ ਤਾਂ ਕਹਿੰਦਾ ਕੋਈ ਪ੍ਰਾਈਵੇਟ ਆ, ਕਹਿੰਦਾ ਬੱਚੇ ਹੋਰ ਕਹਿੰਦੇ ਤੇ ਪਰਚੇ ਆ ਦੋ ਤਿੰਨ ਪਹਿਲੀਆਂ ਚ ਹੀ।
ਜਾਗਰ ਕਹਿੰਦਾ ਭੈਣ ਦੇ ਲੰਨੋ ਊਂ ਠਕਾਈ ਵਾਲੀ
ਪ੍ਰਾਈਵੇਟ ਕਿਵੇਂ? ਠਕਾਈ ਵਾਲੀ ਕਿਵੇਂ?
ਵੀ ਤਾਣੀ ਤਾਣੀ ਠੋਕਦੀ ਹੈ ਜਿਹੜੀ ਤਾਣੀ ਵਾਲੀ ਠੋਕਣ
ਜਾਈ ਵਾਲੀ, ਜਾਈ ਵਾਲੀ।
ਅੱਛਾ, ਤਾਣੀ ਬੁਣਨ ਵਾਲੀ ਹੈ।
ਤਾਣੀ ਬੁਣਦੀ ਆ ਠਕਾਈ
ਫਿਰ ਤਾਂ ਉਹ ਵੀ ਬੁਣਦੀ ਹੋਊ ਜਿਹੜੀ ਉਹ ਕਹਿੰਦੇ ਨੇ ਗੇੜਾ ਜਿਹਾ ਦਿੰਦੇ ਤਾਣਾ ਤਾਣਾ
ਆ ਆ ਹਾਂ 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 ਹਾਂ,
ਤਾਣਾ ਤਾਣਾ ਉਹ ਤੈਨੂੰ
ਤਾਣਾ।
ਖੇਸ ਖੇਸ ਹੁੰਦੀ ਆ।
ਸਿਰਾ ਪਤਾ ਨਹੀਂ ਇਹ ਗੱਲਾਂ ਦਾ। ਮੈਂ ਗਲਤ ਗੱਲ।
ਹੈ ਉਹ ਤਾਂ ਗੱਲ ਤਾਂ ਸੁਣ,
ਇੱਕ ਮਿੰਟ ਯਾਰ, ਇੱਕ ਮਿੰਟ।
ਭਾਈ ਦਾ ਯਾਰ,
ਚਰਖਾ ਵੀ ਕਰਦੀ
ਉਹਨੇ ਮੈਂ ਉਰੀ ਜੀ ਫੇਰ ਲੇਗਾ
ਇਹ ਭਾਈ ਦਾ ਯਾਰ ਖੋਜ
ਸਾਲਾ ਉਰੀ ਦਾ।
ਹੈ ਭਾਈ। ਇਹ ਗੱਲ ਸੁਣਦਿਆਂ ਜਾਗਰ ਕਹਿੰਦਾ ਕਿ ਊਂ ਆ ਕਿ ਵਿਆਹ ਹੋਇਆ ਕਿ ਕੀ ਗੱਲ ਆ?
ਪਹਿਲਾ ਨੰਬਰ ਤਾਂ ਜਿਹੇ ਜਿਹੀਆਂ ਤੁਸੀਂ ਗੱਲਾਂ ਸੋਚਦੇ ਨਾ, ਤੁਹਾਡੇ ਵਰਗਿਆਂ ਨੂੰ ਤਾਂ ਮੈਂ ਨਾਲੇ ਨਾਲ ਬੰਨ ਕੇ ਰੱਖਦੀ ਆ।
ਮੈਨੂੰ ਬੰਨ ਲਾ ਭੈਣ ਦੀ
ਹਾਂ,
ਨਾ ਖੋਜਾ ਉਹ ਭਾਈ ਦਾ
ਲੰਨ ਲਵੇ,
ਮਰ ਜਾਣਾ ਨਾ ਹੋਵੇ।
ਯਾਰ ਹੈ ਫਿਰ ਉਹੀ ਤੂੰ।
ਐ ਕੋ
ਬੰਨ ਲੈਣ ਦੇ ਦੇਖੀ
ਪਹਿਲਾ ਨੰਬਰ ਤਾਂ ਮੇਰਾ ਕੋਈ ਉਹਦੇ ਨਾਲ ਬੰਦੇ ਨਾਲ ਵਿਆਹ ਨਹੀਂ ਹੋਇਆ, ਠੀਕ ਆ?
ਅੱਛਾ ਊਂ
ਫੇਰ ਕਰਦੀ ਕਿ ਫਿਰ ਤੂੰ।
ਮੇਰਾ ਕੋਈ ਉਹਦੇ ਨਾਲ ਵਿਆਹ ਨਹੀਂ, ਉਹ ਜਾਣ ਕੇ ਝੂਠ ਬੋਲਦਾ। ਉਹ ਤਾਂ ਮੈਨੂੰ 1000 ਰੁਪਇਆ ਦੇ ਕੇ ਲੈ ਕੇ ਆਇਆ, ਮੈਨੂੰ ਨਹੀਂ ਪਤਾ ਸੀ ਵੀ
ਅੱਛਾ ਜੀ,
ਅੱਛਾ,
ਤੁਹਾਡਾ ਇੱਥੇ ਘਰ ਆ।
ਮੁੰਡਾ ਬੈਠਾ ਹੌਲੀ ਬੋਲ।
ਕਿਵੇਂ ਕਿਵੇਂ?
ਇਹ ਕਹਿੰਦੀ ਵੀ 1000 ਰੁਪਇਆ ਲੈਣਾ, ਉਹ ਤਾਂ ਚਗਾਈ ਵੇਲੇ ਵੱਧ ਦੇਤਾ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਹਾਂ, ਨਰਮਾ ਚੁਗਣ ਵੇਲੇ ਬੰਦੇ ਪੱਕੇ ਕਰਦਾ ਫਿਰਦਾ ਨਰਮੇ ਵਾਸਤੇ।
ਅੱਛਾ, ਪਹਿਲੀ ਬੁੱਕ ਕਰੀ ਜਾਂਦਾ,
ਹਾਂ ਹਾਂ, ਪਹਿਲੀ ਪਹਿਲੀ ਫਿਰ ਮਿਲਦੇ ਨਹੀਂ।
ਹਾਂ ਵੀ
ਚੜਾਉਂਦਾ ਫਿਰਦਾ।
ਚੜਾਉਂਦਾ ਚੜਾਉਂਦਾ।
1000 ਰੁਪਇਆ ਵੀ ਸਾਈ ਦੇ ਆਇਆ ਗਾ
ਠੀਕ ਆ ਠੀਕ ਠੀਕ ਆ ਠੀਕ ਆ।
ਹਾਂ ਹਾਂ,
ਅਗਲੇ ਨੂੰ ਚੁਗਾਈ ਦੀ।
ਉਹ ਯਾਰ ਆਪਣਾ ਲੱਗ ਜੂ, ਪੁੱਛ ਲਾ ਲਾ ਦੇ ਭੈਣ ਦੀ ਲੰਨ ਲਵੇ, ਕੱਢ ਲੈ ਪਾਣੀ ਮੁੰਡੇ ਨੂੰ ਮੈਂ ਟਾਲ
ਆਪਾਂ 1100 ਲਾ ਦੇ
ਮੈਨੂੰ ਤਾਂ ਇਹਨੇ ਐਂ ਕਿਹਾ ਸੀ, ਕਹਿੰਦਾ ਮੇਰੇ ਨਾਨਕਿਆਂ ਦਾ ਘਰ ਆ। ਮੈਨੂੰ ਤਾਂ ਸਾਰੀ ਰਾਤ ਹੋ ਗਈ ਤੋਰੀ ਫਿਰਦਾ, ਪਹਿਲਾਂ ਨਹਿਰਾਂ ਤੇ ਲਈ ਫਿਰਿਆ।
ਸਾਰੀ ਰਾਤ।
ਕਿਤੇ ਥਾਂ ਹੀ ਨਹੀਂ ਮਿਲਿਆ ਹੈ।
ਇੰਨਾ ਪੈਂਦਾ ਯਾਰ, ਕੀ ਖਾਣਾ ਤੂੰ
ਨਹੀਂ ਥਾਂ ਨਹੀਂ ਫਿਰ ਮਿਲਿਆ
ਮੈਂ
ਇੱਥੇ।
ਹੁਣ ਤੁਸੀਂ ਕੀ ਚਾਹੁੰਦੇ ਹੋ, ਪਹਿਲਾਂ ਮੈਨੂੰ ਐਂ ਦੱਸੋ।
1100 ਦੇ ਦੂੰ, ਐਂ ਕਰ 1100 ਦੇ ਦੂੰ।
ਹਾਂ, ਫਿਰ ਕੀ ਕਰਾਂ?
ਦੇ
ਅੰਦਰ
ਪਹਿਲਾਂ ਤੂੰ ਮੈਨੂੰ ਐਂ ਸਮਝ ਲੈ, ਜੇ ਮੇਰੀ ਉਹਦੇ ਨਾਲ ਲਿਆ ਜਾ, ਮੈਂ ਤੁਹਾਡੇ ਥੱਲੇ ਪੈ ਜਾ।
ਉਹ ਤਾਂ ਹੈ,
ਪੱਖਾ ਘੁੱਕਦਾ ਦਿਖਾ ਦੂੰ।
ਨਾ ਨਾ, ਹੌਲੀ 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 ਜਵਾਬ।
ਉਹ ਤਾਂ ਹੈ, ਉਹ ਤਾਂ ਹੈ। 1100 ਕਿਵੇਂ?
ਉਹ ਤਾਂ ਐਂ ਕਹਿੰਦੀ ਆ 1100 ਰੁਪਏ ਸਲਾਮੀਆਂ ਵੇਲੇ ਕੱਢ ਲਿਆ ਕਿਸੇ ਨੇ। ਮੈਂ ਕਿਹਾ ਭਾਈ ਇਹਨਾਂ ਦੇ ਪਰਿਵਾਰ ਚ ਨਹੀਂ ਇਹ ਜਿਹਾ ਬੰਦਾ
ਅੱਛਾ, ਪੈਸੇ ਬਾਹਲੇ
ਹਾਂ,
ਕੋਈ ਊਂ ਚੱਕ ਲਿਆਊ ਜਵਾਕ ਜੇ ਦੇਣੇ ਨੇ।
ਹੋ ਗਏ ਹੋਣਗੇ। ਅੱਛਾ, ਚਲੋ ਹੁੰਦੇ ਹੀ ਆ,
ਮੈਂ ਕਿਹਾ ਇਹਨਾਂ ਦਾ ਪਰਿਵਾਰ ਇਮਾਨਦਾਰ ਪਰਿਵਾਰ ਆ, ਹੁਣ ਤਾਂ ਹੀ ਆ।
ਹੁੰਦੇ ਹੀ ਆ, ਹੁੰਦੇ ਹੀ ਆ ਐਂ ਤਾਂ।
ਹਾਂ ਹਾਂ, ਕੀ ਪਤਾ ਲੱਗਦਾ।
ਪਤਾ ਕੀ ਲੱਗਦਾ ਅੱਜ ਕੱਲ੍ਹ? 1200।
ਹਾਂ
ਮੁੰਡੇ ਨੂੰ ਲਾ ਕਰ, ਸ਼ਰਮ ਆਉਂਦੀ ਆ ਕੋਈ।
ਮਾਰਿਆ ਔਰ
1200 ਉੱਲਾ ਕਰ ਲਾ ਭਨੋਗੀ ਨੂੰ।
ਮੁੰਡੇ ਨੂੰ
ਆਹੋ 1200।
ਮਰ ਜਾਣਿਆ, ਮੈਂ 2000 ਰੁਪਏ ਲੈਣੀ ਆ।
ਉਹ ਮਾਰੀ
2000।
ਹਾਂ,
2500 ਲੱਗ ਜੇ, ਜਾਣ ਨਾ ਦੀ।
2500 ਕਿਵੇਂ?
ਜੇਬ ਕੰਮ ਕਰਦੀ,
ਦੇਖ ਲੈ ਪੁੱਛ ਲੈ।
ਗੁਰਦਿਆਲ ਨੂੰ ਕਹਿਣਾ, ਮੈਂ ਕਿਹਾ ਭਾਈ 25-2500 ਰੁਪਏ ਕੁਆਂਟਲ ਚਗਾਈ ਹੋ ਗਈ, ਲੈ
ਹਾਂ,
ਹਾਂ, ਚੁਗਾਈ ਹੋ ਗਈ ਐਤਕੀ,
ਕੀ ਬੰਦਾ ਚਗਾ ਲੂ ਮਾੜਾ ਬੰਦਾ ਹੈ। ਬੰਦੇ ਪੁੱਛਦਾ ਇਹਨੂੰ ਆਇਆ ਵੀ
ਮਿਲਦੇ ਹੀ ਨਹੀਂ ਚੁਗਣ ਵਾਲੇ।
ਹੋ ਗਈ ਹੋ ਗਈ।
ਪੰਜਾਬ ਚੋਂ ਮਿਲ ਜਾਣ ਆਪਦੇ ਬੰਦੇ, ਬਾਹਰੋਂ ਐਵੇਂ ਲੋਟ ਨਹੀਂ ਆਉਂਦੇ।
ਹਾਂ, ਬਾਹਰੋਂ ਤਾਂ ਕੀ ਫਾਇਦਾ। ਹਾਂ,
2000 ਆ ਦੀ ਇੱਕ ਮਹੀਨੇ ਦੀ ਪੈਨਸ਼ਨ ਜਾਊ, ਕਿਵੇਂ ਕਰਨਾ?
ਦੋਨੇ ਭਾਈਆਂ ਦਾ 2500 ਕਰ, 2500।
ਦੋਨਾਂ ਦਾ, ਦੋਨਾਂ ਦਾ 2500।
ਹੋਰ ਭਾਲ ਲਓ ਕੋਈ।
ਹੋਰ
ਟਾਈਮ ਬਹੁਤ ਹੋ ਚੱਲਿਆ ਯਾਰ। ਹੈਂ,
ਇਹ ਉਹ ਕਹਿੰਦਾ, ਇਹ ਤਾਂ ਕਹਿੰਦੀ ਹੋਰ ਭਾਲ ਲਾ,
ਤਿੰਨ ਕਰ ਲਾ ਫਿਰ, ਉਹ
ਇਹ ਤਾਂ ਕਹਿੰਦੀ ਹੋਰ ਭਾਲ ਲਾ। ਇਹ ਮਹੀਨੇ ਦੀ ਪੈਨਸ਼ਨ ਜਾਊ ਇੱਕ।
ਤਿੰਨ ਕਰ ਦੇ, ਫਿਰ ਦੇਖੀ ਜਾਊ, ਦੋ ਬੱਚੇ ਕਣਕ।
ਭੈਣ ਦਾ ਨਾ, ਮੈਂ ਨਹੀਂ ਪੈਨਸ਼ਨ ਚ ਦਿੰਦਾ।
ਉਹ ਮੈਂ ਓ ਇਹ ਕਹਿੰਦਾ ਤਿੰਨ ਬੰਦੇ
ਓਏ ਤਿੰਨ ਕਰਦੇ ਕਿਵੇਂ?
ਤਿੰਨ ਬੰਦੇ ਬਹੁਤ ਆ, ਮੈਂ ਕਿਹਾ ਬਾਲੇ ਆਪਾਂ ਕੀ
ਮੇਕੇ ਕਾਨੂੰ,
ਅੱਛਾ ਤਿੰਨ, ਹਾਂ ਤਿੰਨ ਆਪਣੇ ਕੋਲ ਕਿੱਲਾ ਨਰਮੇ ਦਾ ਯਾਰ।
ਕਰਾਉਣੇ ਆ, ਕਿੱਲਾ ਦਾ ਬਾਹਨ ਦਾ ਨਰਮੇ ਦਾ ਯਾਰ ਆਪਣੇ ਕੋਲੇ।
ਫਿਰ ਮੇਕੇ ਕਿਆ ਵਾਸਤੇ ਨਹੀਂ ਪੁੱਛਦਾ?
ਪੁੱਛ ਲੈਣਾ
ਆ ਉਹਨਾਂ ਨੂੰ ਵੀ ਚਾਹੀਦੇ 10 ਬੰਦੇ, ਚਾਰ ਕਰ ਦੇ। ਹੋਰ ਉੱਥੇ ਚਾਰ ਬੰਦੇ, ਇੱਕ ਬੰਦਾ ਵੱਧ ਹੋ ਜੂ ਤਾਂ ਕੀ।
2500
ਕਿਵੇਂ?
2500
ਚਾਰ ਕਰ ਭੈਣ ਦਾ ਲੰਨਾ।
2500 ਨੂੰ ਮੈਂ ਬੁੜੀ ਹੋਈ ਪਈ ਆ।
ਉਹ ਚਾਰ ਤਿੰਨ ਚੁਣੀ, ਚਾਰ ਕਰ ਦੇ,
ਕੌਣ ਨਹੀਂ ਪੈਣਾ ਮੁਸ਼ਕਲ ਆ।
ਪੰਜ ਕਰ ਦੇ। ਭੈਣ ਦੀ ਬੁੰਡ ਵੀ ਜਾਂਦੇ ਚੋਰ ਦੀ ਪੱਗ ਦੀ।
ਕਿੱਲੇ ਦਾ ਠੇਕਾ ਜਾਊ
ਮੈਂ ਕਿਹਾ 5 ਲੱਖ ਜੇ ਉੱਤੇ ਲੱਗ ਜੇ ਦੋ ਕਨਾਲਾਂ ਹੁਣ ਜਾਨ ਹੈਂ।
ਹੈ ਪੰਜ ਕਰ ਲਏ ਹੁਣ, ਪੰਜ ਕਰ ਲਏ।
ਨਹੀਂ, ਪੰਜ ਘਰ ਆ
ਵੀ 5 ਕਿੱਲੇ ਮੇਗੇ ਕੀ ਕਹਿੰਦਾ ਤਾਂ ਦੱਸ ਦੇ।
ਅੱਛਾ ਅੱਛਾ ਠੀਕ ਆ।
ਇਹਨਾਂ ਦੇ ਚੁਗਣ ਵਾਲੇ,
ਹਾਂ
5 ਕਿੱਲੇ ਫਿਰ ਉਹਨਾਂ ਦੇ ਹੋ ਗਏ ਯਾਰ।
ਪੰਜ ਘਰ ਆ ਇਹਨਾਂ ਦੇ ਆ, ਪੰਜ ਘਰ ਫਿਰ ਕੋਈ
ਹਾਂ,
ਫਿਰ ਪੁੱਛ ਲਓ ਚੱਲ ਤੁਸੀਂ ਕੀ ਗੱਲ ਵਾ, ਪੁੱਛ ਲਓ ਯਾਰ।
ਹੈਂ। ਹੋਰ ਹੁਣ ਤਾਂ ਮੌਕਾ
ਉਹ ਨਰਮਾ ਤੇ ਚੋ ਕੋਈ
ਹੁਣ ਨਹੀਂ ਭਾਈ ਬੰਦੇ ਪੰਜਾਬ ਚੋਂ ਮਿਲਦੇ, ਪਹਿਲਾਂ ਮਿਲੇ, ਹੁਣ ਤਾਂ
ਬੜੀ ਮਹਿੰਗਾਈ ਹੋ ਗਈ।
ਨਾ ਨਾ ਔਖਾ ਹੋ ਗਿਆ ਤਾਂ।
ਬਾਹਲੀ ਔਖਾ।
ਚਾਰ
ਨਰਮਾ ਤਾਂ ਹੀ ਬਜਾਨ ਘਟ ਗਈ।
ਹੈਂ?
ਚਾਰ
ਪੰਜ ਕਹੇ ਭੈਣ ਦਾ ਲੌੜਿਆ, ਪੰਜ ਕਹੇ
4200 ਦੇ ਦੀ, ਮੈਂ ਫੁੱਲ ਸਰਵਿਸ ਦਊਂਗੀ।
ਬੋਲੋ
ਫੁੱਲ ਹੀ ਚਾਹੀਦੀ ਆ।
ਤੇਰਾ
ਚਪਈਆ ਹੈ ਉਹ
ਦਿਨ ਰਾਤ ਨੂੰ ਮੈਂ ਕੁੱਤੀ ਬਿੱਲੀ
ਹੈ ਉਹ ਚਪਈਆ ਪੁੱਛੀ।
4200 ਆ ਦੀ, 200 ਉੱਤੇ ਚਾਰ
ਪੰਜ ਕਰਦੇ ਨਾ, ਭੈਣ ਦੀ ਬੁੰਡ ਗਿਆ ਵੇ, ਪੰਜ ਕਨਾਲ ਵੇਖ ਜੀ ਹੈ।
ਪੈ ਗਿਆ ਫੋ ਪੈ ਗਿਆ, ਪੰਜ ਤੋਂ ਘੱਟ ਹੀ ਪੈ ਗਿਆ।
ਬਸ ਚਪਈਆ ਪੁੱਛੀ
ਤੇ ਪਈਆ ਹੈ
ਘੋੜਾ ਚ ਪਈ।
ਤੇ ਭਈਆ ਕਿਵੇਂ
ਵੀ ਚਾਰ ਪਈਆ, ਚਪਈਆ ਚਾਰ ਪਈਆ, ਉਹ ਚੀਜ਼ ਟਰਾਲੀ ਤੇ ਲਿਆਵਾਂਗੇ ਨਾਲ ਟਰੈਕਟਰ ਹੋ ਗਿਆ।
ਵੀ ਕੋਈ ਸਾਧਨ ਸੱਪਾ ਵੀ ਹੋਣਾ ਚਾਹੀਦਾ ਫਿਰ ਬੰਦੇ
ਹਾਂ ਹਾਂ
ਚਾਰ ਪਹੀਆਂ ਵਾਲੇ ਸਾਰਿਆਂ ਤੇ ਉਹ ਕਹਿੰਦੇ
ਨੂੰ।
ਪਿਕਅਪ ਤੇ ਲੈ ਜਾਈਂ।
ਵੀ ਕੱਪ ਚਾਰ
ਹਾਂ, ਪਿਕਅਪ ਤੇ
ਹਾਂ
ਪਹੀਆ ਹੋ ਗਿਆ, ਉਹ
ਲਿਆਵਾਂਗੇ।
ਚੱਲ ਫਿਰ ਦੋ ਦਾ ਕੰਮ ਸਾਹਮਣੇ ਆ ਭਾਈ।
ਗੱਲ ਕਰਦਾ। ਬਸ ਨਿਬੜ ਜੂ, ਮੈਂ ਆਪੇ ਮੈਂ
ਹੋਰ ਚਲੋ ਫਿਰ
ਬਸ ਠੀਕ ਹੈ ਫਿਰ, ਚੱਲ ਬਹੁਤ ਆ
ਬੇ ਆ ਜਾ, ਤੇਰਾ ਮੂਤ ਨਹੀਂ ਹੋਇਆ ਹਜੇ।
ਆ ਜਾ।
ਭਾਈ ਚੁਗਣਾ ਫਿਰ ਆਪਾਂ ਇਹਨਾਂ ਤੋਂ ਕੀ ਕਰਾਉਣਾ ਯਾਰ,
ਹੋਰ
ਹਾਂ ਬਾਈ ਆ ਗਿਆ ਬਾਈ।
ਬਹੁਤ ਨੇ
ਹੋਰ ਕੀ ਗੱਲਾਂ ਕਰੀ ਜਾਂਦੇ ਸੀ?
ਉਹ ਪਰਿਵਾਰ ਕਾ ਮੈਂ ਕਿਹਾ ਬੰਦੇ ਬਹੁਤ ਵਧੀਆ ਭਾਈ ਕਿ ਪਰਿਵਾਰ ਘਰੋਂ
ਖੈਰ ਸੁੱਖ ਪੁੱਛ
ਹਾਂ, ਇਹ ਜੀ ਗੱਲ ਥੋੜੀ ਆ।
ਹੈ।
ਸੌਖੇ ਬੰਦੇ ਆ। ਮੈਂ ਕਿਹਾ ਛੱਡੀ ਨਾ ਲੜ, ਹੁਣ ਪੜਤਾ ਲਿਆ
ਹਾਂ,
ਕਰ ਲਿਆ ਪਤਾ ਸਾਰਾ?
ਆਗਮਾਨ ਬੰਦਾ
ਕਾਹਦਾ।
ਆ ਫੋਨ ਕਰਕੇ ਕਹਿੰਦੀ।
ਨਹੀਂ ਠੀਕ ਆ, ਕਹਿੰਦਾ ਹਾਂ ਬਈ
ਉਹ ਤਾਂ ਪੁੱਛ ਲਿਆ, ਉਹ ਤਾਂ
ਅੱਛਾ,
ਕੋਈ ਗੱਲ ਨਹੀਂ ਕਹਿੰਦਾ ਯਾਰ।
ਕਹਿੰਦਾ ਵਿਆਹ ਹੋ ਗਿਆ।
ਸ਼ੱਕ ਕੱਢ ਲਓ ਭਾਈ ਆਪਦਾ।
ਨਾ ਨਾ ਨਾ,
ਨਾ ਨਾ, ਉਹ ਤਾਂ ਕਹਿੰਦਾ ਪੰਜ ਸੱਤ ਵਾਰੀ ਪਹਿਲਾਂ ਵੀ ਹੋਇਆ।
ਕੀ ਪੰਜ ਸੱਤ ਵਾਰੀ?
ਫੋਨ ਕਹਿੰਦਾ ਵੀ ਕਰਿਆ ਮੈਂ ਚੱਕਿਆ ਨੀ ਤੁਸੀਂ।
ਅੱਛਾ, ਦਾ ਤਾਂ ਫਿਰ ਮੰਜਾ ਮੁੰਜਾ
ਹਾਂ ਮੰਜਾ ਦਾ ਢਾਈ ਪਿਆ ਹੂ ਯਾਰ।
ਹੈਂ?
ਦਾਹੀ ਆ ਭਾਈ ਬੇਸੰਗਾ ਸੀ, ਤੂੰ ਚੱਕ ਦੇ ਵੀ ਮੋਟਰਸਾਈਕਲ ਚੱਕ ਦੇ।
ਕਿਵੇਂ?
ਮੈਂ ਕਹਿੰਦਾ ਵੇਲੇ ਹੀ ਆ।
ਅੱਛਾ, ਫਿਰ ਨਹੀਂ ਲਾਉਂਦੇ ਮੰਜਾ?
ਨਾ ਨਾ ਬੰਤ ਸਿੰਘ ਤੈਨੂੰ ਘਰੋਂ ਥੋੜਾ ਭਜਾਉਣੇ ਯਾਰ।
ਆ ਥੱਲੇ ਗੱਡਾ ਸਿਰ ਦੇ,
ਫਿਰ ਦਾ ਯਾਰ ਬਾਈ ਗੁਰਦਿਆਲ ਮੰਜਾ ਮੁੰਜਾ ਕੋਈ ਢੋਈ ਸਿੱਧੀ ਕਰਕੇ ਯਾਰ।
ਨਾ ਯਾਰ ਮੈਂ ਦੇਖ ਵੇਖਾਂ ਬਈ ਬੈਠ ਕੇ।
ਥੱਲੇ ਗੱਡਾ ਸਿਰ ਦੇ ਬਰੋਬਰ ਦਾ ਮੁੰਡਾ।
ਮੇਰੀ ਗੱਲ ਸੁਣ ਲਾ, 4200 ਕਰ ਲੈ ਤਾਂ ਲੰਗੜਾ ਹਜ਼ਾਰ ਤੂੰ ਕਰਕੇ ਲੈ ਇਹਨੂੰ ਕਿੱਥੇ ਨਹੀਂ ਆਪਣੀ ਪੈਨਸ਼ਨ
ਹਾਂ, ਆਪਣੀ ਬਾਰੀ ਗੱਲਾਂ ਸਾਡੇ ਤੇ ਤਾਂ ਮੁੰਡਾ ਬੜਾ ਪਾਣੀ ਦੀ ਬਾਰੀ ਕਹਿੰਦਾ, ਮੈਂ ਕਿਹਾ
ਬਾਰੀ ਕਿਵੇਂ ਦਾ ਆ?
ਵੀ ਤੜਕੇ ਕਿਵੇਂ ਕਰਕੇ
ਛੱਡ ਖੜਾ ਰਹਿਣ ਦੇ, ਕਿਹੜਾ ਲਾਵੇ
ਰਹਿਣ ਦੇ, ਰਹਿਣ ਦੇ, ਹੁਣ ਨਹੀਂ ਲਾਉਂਦੇ ਫਿਰ।
ਲਾ ਦੇ ਯਾਰ ਮੰਜਾ, ਢੂਈ ਆਕੜੀ ਬੈਠਾ ਜੀ।
ਵਿਹਲੇ ਬਾਣ ਚ ਐਵੇਂ ਪਾਣੀ ਬਰਾਨ ਕਰਨਾ।
ਐਵੇਂ ਕੀ ਫਾਇਦਾ ਹੈ?
ਔਰ ਜ਼ਰੂਰੀ ਆਪਾਂ ਨਹਿਰ ਦਾ ਪਾਣੀ ਬਰਾਨ ਹੈਂ?
ਢਿੱਲਾ ਜਿਹਾ ਮੰਜਾ ਹੋਵੇ ਥੋੜਾ, ਢਿੱਲਾ ਜਿਹਾ ਮੰਜਾ
ਕੋਈ ਨਹੀਂ, ਦੱਸਦੇ ਆ।
ਹੈ।
ਮੈਂ ਕਿਹਾ ਗਿਆ ਦੇਖਣ, ਪੱਖਾ ਛੱਡਣ ਗਿਆ।
ਹਾਂ,
ਹਾਂ,
ਘਰ ਤਾਂ ਬਹੁਤ ਖੁੱਲਾ ਆਣਾ ਇਹਨਾਂ ਨੇ।
ਬਹੁਤ ਬਹੁਤ ਘਰ ਤਾਂ ਬਹੁਤ ਵੱਡਾ, ਬੁੜੀਆਂ ਦੀ ਘਾਟ ਹੈ। ਕੀ ਇਸ਼ਾਰੇ ਮਰੀ ਇਹਨਾਂ ਤੂੰ?
ਮੈਂ ਜਦ ਕਹਾਂ ਭਾਈ ਚੁੰਨੀ ਲੋਟ ਕਰ ਲਾ ਹੋਰ।
ਚੁੰਨੀ ਲੋਟ ਕਰ ਲਾ।
ਚੱਲ ਹੁਣ ਕਿਹੜੇ ਅੰਦਰ ਆਰਾਮ ਕਰਨਾ।
ਮੈਂ ਤਾਂ ਬਾਈ ਫਿਰ ਲੋਹੇ ਵਾਲਾ ਢਾਇਆ ਆ ਭਾਰੀ ਆ ਮੰਜਾ ਯਾਰ, ਮੈਂ ਲੱਕੜ ਵਾਲਾ ਤਾਂ
ਚੱਲ
ਹਾਂ,
ਫਿਰ
ਚੰਗਾ, ਬਾਈ ਜਾ ਬਣ ਸਕਿਆ ਭਾਈ।
ਚਲ ਕੋਈ ਨਹੀਂ, ਤੂੰ ਕਿਤੇ ਜਾਣ ਕਰਕੇ ਬਹਿ ਜਾ ਬਾਈ।
ਅੱਜ ਕੱਲ ਸੁੱਕ ਜਾਂਦੇ ਆ ਪਾਵੇ ਫਿਰ।
ਗੱਲ ਕਰ ਲਈ ਮੈਂ, ਤੂੰ ਕਦੋਂ ਕੋਈ
ਸਾਰੀ ਗੱਲ ਕਰ ਲਈ ਤੂੰ।
ਹਾਂ ਲੈ
ਭਾਬੀ ਨੂੰ
ਸਾਲਾ ਗੱਲ ਦਾ
ਕਰ ਗੱਲ, ਗੱਲ ਕਰ,
ਕਰੀ ਬੈਠਾ ਮੈਂ, ਤੂੰ ਪੁੱਛ ਲੈ, ਤੂੰ
ਕਾਦੀ ਗੱਲ ਕਰੀ ਬੈਠਾ ਤੂੰ?
ਪੁੱਛ ਪੁੱਛ
ਕੀ ਪੁੱਛ ਲਾ?
ਪੁੱਛ ਲੈ, ਮੂੰਹ ਤੇ ਆ।
ਬਸ ਤੈਨੂੰ ਪਤਾ ਹੀ ਲੱਗ ਜੂ,
ਮੂੰਹ ਤੇ ਤੂੰ ਕੰਮ ਕਰ ਆਪਦਾ।
ਲੋਕਾਂ ਦਾ ਕੰਮ ਕਰ, ਪਰੇ ਕਰ ਜਰ
ਆ ਜਾ ਪਤਾ ਹੀ ਲੱਗ ਜੂ।
ਐ ਵੀ ਬੜਾ ਸਾਲਾ ਲੈ ਕੇ
ਉਹ ਤਾਇਆ, ਕੀ
ਆਓ
ਮੈਂ ਆਇਆ, ਦੇਖ ਲੈ ਪਾਲਿਆ।
ਗੱਲ ਕਰ ਲਈ?
ਲੜ ਕੇ ਜਾਂਦਾ। ਮੈਂ ਕਿਹਾ ਰਹਿ ਰਹਿੰਦਾ ਨਹੀਂ ਕਿਵੇਂ
ਅੱਛਾ ਚਾਚਾ ਰਹਿ ਫਿਰ।
ਹਾਂ, ਰਹਿੰਦਾ ਨਹੀਂ।
ਉਹ ਰਹਿ ਤੂੰ ਬਾਈ,
ਲੈ ਭਾਈ ਦਾ ਯਾਰ ਭਾਈ
ਉਹ ਰਹਿ ਰਹਿ।
ਉਹ ਸਾਡਾ ਕਾ ਯਾਰ ਬਾਈ ਰਹਿ ਤੂੰ ਯਾਰ।
ਆਏ ਨਾ ਕਰ,
ਕੀ ਹੈ ਫਿਰ
ਉਹ ਆ ਜਾ ਰਹਿ।
ਉਹ ਆ ਜਾ
ਉਹੀ ਗੱਲ ਆ,
ਓਏ ਆਪ
ਪੁੱਤਾ ਯਾਰ,
ਮੈਂ ਮੁੰਡੇ ਨੂੰ ਦੱਸ ਦੂੰ ਸਾਰਾ
ਉਹ ਆ
ਗੱਲ ਸੁਣ,
ਕੁਝ।
ਜਾ ਰਹਿ ਰਹਿ।
ਉਹ ਆ ਜਾ ਪੁੱਤਾ, ਆਏ
ਗੱਲ ਸੁਣ,
ਉਹ ਰਹਿਣੀ, ਮੈਂ ਤਾਂ
ਨਾ ਕਰ ਤੂੰ।
ਆਏ ਕਰ ਓਏ ਪਾਲਿਆ,
ਅੰਦਰ ਜਾਣਾ ਯਾਰ।
ਅੰਦਰ। ਹਾਂ
ਪਹਿਲੇ ਤੂੰ ਐਂ ਕਰ, ਚਾਹ ਬਣਾ ਬਈ ਜਾ।
ਇਹਦਾ ਅਰਖ ਪੜਾ। ਓਏ ਇੱਕ ਮਿੰਟ, ਉਹ ਖੜ ਜਾ। ਇਹਦਾ ਅਰਖ ਭੜੇ ਨੂੰ ਟਾਲ ਦੇ, ਬਹੂ ਨਾਲ ਲੜ ਪਿਆ ਅੰਦਰ ਕੁੱਟੂ,
ਹਾਂ ਇਹਨੂੰ ਬਾਹਰ ਭੇਜ
ਲੜ ਪਿਆ ਉਹ
ਅੰਦਰ
10 ਮਿੰਟ।
ਚਾਚਾ ਫੇਰ
ਕੁੱਟੂ। ਹੋਰ
ਕਾਹਦਾ?
ਨਹੀਂ, ਉਹ ਲੜ ਪਿਆ ਫੇਰ ਨਹੀਂ।
ਹਾਂ ਫਿਰ
ਬਹੂ ਨੂੰ ਮਾਰ
ਓਏ ਆ ਜਾ
ਉਹ ਮੈਂ
ਦੂ,
ਫੇਰ।
ਪਾਲੇ ਨੂੰ ਦੱਸਦਾ ਸਾਰਾ ਕੁਝ।
ਬਹੂ ਨੂੰ ਮਾਰ ਦੂ ਲੜ ਕੇ।
ਓਏ ਫੇਰ ਨਹੀਂ ਯਾਰ, ਲੜ ਪਿਆ ਤੂੰ। ਉਹ ਕਾਹਨੂੰ ਉਹ ਲੜ ਜਦੋਂ ਲੜੀ ਪਈ ਯਾਰ ਸੁਭਾਅ ਭੈੜਾ।
ਉਹ ਭੈਣ ਦਾ ਲੰਨਾ, ਮੇਰੀ ਗੱਲ ਸੁਣ ਲਾ। ਉਹ ਕਾਹਦਾ ਲੜ ਪਏ? ਮੇਰੀ ਗੱਲ ਸੁਣ ਲਾ ਭੈਣ ਦਾ ਲੜਿਆ।
ਹਾਂ
ਮੈਂ ਤਾਂ ਜਗਾੜ ਲਿਆਇਆ ਸੀ, ਉਹ ਮਨਾਲੀ ਉਹਨਾਂ ਨੇ 2000 ਚ।
ਜੁਗਾੜ ਉਹ ਤੇਰੀ ਭੈਣ, ਬਾਹਰ ਖੋਲੋ ਓਏ, ਉਹ ਬਾਹਰ ਬਾਹਰ ਖੋਲੋ
ਹਾਂ, ਭੈਣ ਦਾ ਲੜਿਆ ਮੈਨੂੰ 25,000। ਹਾਂ,
ਕੀ ਗੱਲ ਆ?
ਨਾ
ਉਹ
ਕੀ ਗੱਲ ਆ?
ਤੁਹਾਡੀ ਭੈਣ
ਬਹੂ ਨੂੰ ਮਾਰ ਦੂ
ਦੇਖ ਲੈ, ਦੇਖ ਲੈ ਪਿਓ ਹੋਰਾਂ ਦੀ ਕਰਤੂਤ।
ਬਹੁ ਨਾ, ਤੁਹਾਡੀ ਕਰਤੂਤ ਬਹੁਤ ਚੰਗੀ ਹੈ।
ਹਾਂ
ਕਾਦੀ
ਇਹ ਤਾਂ ਕਹਿੰਦਾ ਮੈਂ ਊਂ ਲਿਆ ਤੇ ਤੁਸੀਂ ਪੁੱਛ ਲਈ ਹੈ।
ਤੂੰ ਲਿਆ ਹੋਏ
ਹਾਂ, ਤੁਸੀਂ ਮੈਂ ਤਾਂ ਹੋਰ ਸੁਣੇਗਾ ਕੁਝ।
ਨਾ ਆਪਾਂ ਤਾਂ ਜਿਹੜਾ
ਪੁੱਛ ਲੈ ਭਾਈ।
ਮੈਂ ਨਹੀਂ ਆਖਿਆ।
4500, 4500 ਕਹਤਾ ਚੌਰੇ,
ਲੋ
ਤੂੰ ਰੱਖਣਾ
4500 ਕਹਤਾ ਚੌਰੇ ਨੇ।
4500 ਉਹ
ਹਾਂ
ਹਾਂ ਕੋਈ ਬੰਦਾ
ਭੈਣ ਦੇ ਲੈਣੋ ਫੱਟੇ ਜਾ।
ਉਹ ਨੂੰ ਡਰ। ਓਏ ਬਹੂ ਨੂੰ ਮਾਰ ਦੂ,
ਹਾਂ,
ਉਹ ਬਹੂ ਕਿਹੜੀ ਆ ਸਾਲੇ ਬਹੂ ਦੇ
ਉਰੇ ਆ, ਉਰੇ, ਮੇਰੀ ਗੱਲ
ਨਾ ਤੂੰ
ਭਾਬੀ ਨੂੰ ਮਾਰ ਦੂ।
ਆ ਜਾ ਆ ਜਾ
ਭੈਣ ਜੋ ਨੂੰ ਰੱਖਿਆ ਇਹਨਾਂ ਨੂੰ।
ਉਹ ਬਜਾਲ ਬੜਾ ਵੱਡਾ ਮੁੰਡਾ ਭਾਈ ਤੇਰਾ।
ਭੈਣ ਦੇ ਨਾ।
ਦੇਖ ਲੈ
4500 ਕਿੱਥੋਂ ਭਰੋਗੇ ਓਏ?
ਵੀ ਰੋਟੀ ਪਕਾਉਣ ਵਾਸਤੇ ਮਹੀਨੇ ਵਾਸਤੇ
ਸਾਲਾ
ਰੋਟੀ ਮਹੀਨੇ
ਯਾਰ,
ਰੋਟੀ ਦੇ
ਦਾ 4500।
ਮਹੀਨੇ ਦਾ ਬਾਹਲਾ ਯਾਰ,
ਮੈਂ ਜਵਾੜੀ ਓਏ।
ਇਹ ਗੱਲ ਵਧੀਆ ਕਰੀ ਤੂੰ।
ਬਾਹਲਾ ਯਾਰ
ਲੈ ਕੇ ਮੈਂ ਆਇਆ, ਤੁਸੀਂ
ਨਾ ਕੋਈ ਬਾਲਾ
ਨਹੀਂ
ਕੀ
ਹਾਂ ਕੋਈ
ਰੱਖਣੀ
ਗੱਲਾਂ ਕਰਦੇ ਹੋ?
ਬਾਲਾ
ਯਾਰ।
ਕੋਈ ਬਾਲਾ ਨਹੀਂ
ਭੈਣ
ਬੇ ਤੁਸੀਂ
ਭਾਈ।
ਦੇ ਨਾ,
ਖਾਣੀ ਪੀਣੀ
ਲੜਾਈ ਕਾਦੀ ਪਾ ਰੱਖੀ ਆ?
ਇਹ ਜੇ ਤੂੰ ਚਾਚਾ ਜੁਗਾੜ
ਪੁੱਛੇ ਨੂੰ।
ਤੁਸੀਂ ਐਂ ਕਰੋ, ਇੱਕ
ਲਈ ਇਹਨੇ ਘਰੇ ਯਾਰ।
ਇਹਨੇ।
ਹਾਂ
ਇੱਕ ਮਿੰਟ ਗੱਲ ਸੁਣ ਲੈ,
ਬੇ ਪਹਿਲਾਂ ਮੇਰੀ ਤਾਂ ਸੁਣ ਲਓ, ਮੇਰੀ ਸੁਣੋ ਗੱਲ।
ਹਾਂ ਹਾਂ,
ਤੂੰ ਲੈ ਕੇ ਆਇਆ ਮੈਨੂੰ 1000 ਚ, ਮੈਂ 1000 ਬੰਨੀ ਜਾਊਂਗੀ, ਮੈਨੂੰ ਦਿੰਦੇ 4000 ਇਹ ਦੋ ਜਣੇ।
ਅੱਛਾ ਅੱਛਾ,
ਹਾਂ ਦੇ ਦੇਣਗੇ ਭਾਈ, ਸਾਡੇ ਕੋਲੇ ਬਾਹਣ ਖਾਸਾ
ਪੁੱਛਾਂ
ਚੰਗਾ
ਸਾਲੇ ਬਣੇ ਭੈਣ ਦੇ
ਦੇਖ ਲਾ, ਦੇਖ ਲਾ,
ਲੀੜਾ ਕੱਪੜਾ ਧੋਤਾ
ਰੋਟੀ ਦਾ।
ਉਹ
ਮਿਲੂ ਤੈਨੂੰ,
ਹਾਂ,
ਆ ਵਿਕ ਗਏ ਤੀਵੀਂ ਪਿੱਛੇ।
ਰੋਟੀ ਪੱਕੀ ਮਿਲੂ, ਚਾਹ ਮਿਲੂ।
ਤੁਹਾਨੂੰ ਆ ਮਿਲੂ, ਨੂੰ ਆ ਮਿਲੂ।
ਹਾਂ ਹਾਂ,
ਉਹਦੀ ਮਿਲੂ ਜਦੋਂ
ਕੀ ਲੈ ਹੈ ਫਿਰ ਪਾਲਿਆ
ਦੋ ਉਂਗਲਾਂ ਥਾਂ ਪਿੱਛੇ ਵਿਕ ਗਏ।
ਉਹ ਜੋ ਦੋਂਗਾ ਭੂਆ ਦੇ ਪੁੱਠਾ ਜਾਂ ਤੂੰ ਆ ਬੈਣਾ
ਹਾਂ ਹਾਂ,
ਪੁੱਛਾਂ ਨਾ ਕਰ
ਵੇ ਗੱਲ ਸੁਣੋ ਮੇਰੀ, ਚੁੱਪ ਕਰੋ।
ਦੋ ਉਂਗਲਾਂ ਥਾਂ ਪਿੱਛੇ।
ਭੂਆ ਦਾ ਪੁੱਤਾ
ਹਾਂ ਆ ਗੱਲ ਸੁਣੋ।
ਤੁਸੀਂ ਐਵੇਂ ਹੀ ਲੜੀ ਜਾਂਦੇ ਆਪਸ ਵਿੱਚ, ਪੈਸੇ ਮੈਂ ਲੈਣੇ ਇਹਨਾਂ ਦੇ ਆਹ ਬੰਨੇ ਤੁਹਾਡੇ ਮੂਹਰੇ ਹੱਥ, ਤੁਸੀਂ ਆਪਸ ਵਿੱਚ ਇੱਕ ਦੂਜੇ ਦੇ ਚੜੀ ਚਲੋ, ਮੈਂ
ਕਿਉਂ?
ਨਾ ਨਾ
ਚੱਲੀ ਆ।
ਸਾਲੀ ਤੇਰੀ ਜਿੱਲੂ ਦੀ
ਉਹ ਉਹ
ਰੋਟੀ
ਭਾਈ ਜੱਜ ਨਾ ਕਾਹਦਾ ਬੰਦਾ ਦੇ
ਉਹ ਯਾਰ ਮੇਰਾ ਬੰਦਾ ਨਿਗਾਹ ਯਾਰ, ਸਾਡੀ ਰੋਟੀ ਵਾਲੀ ਜਾਂਦੀ ਆ।
ਸਾਲਾ ਰੋਟੀ ਵਾਲੀ
ਉਹ ਗਈ, ਉਹ ਗਈ, ਉਹ ਗਈ।
ਉਹ ਰੋਟੀ ਵਾਲੀ ਭੂਆ ਦਾ ਪੁੱਤਰਾ ਕਤਲ ਹੋ ਜਾਣਗੇ।
ਉਹ ਪਾਲਿਆ ਪਾਲਿਆ
ਸਾਲੇ ਕਤਲ ਹੋਣਗੇ, ਸਾਲਾ ਕਤਲ ਦਾ।
ਭੂਆ ਦਾ ਪੁੱਤਾ, ਤੂੰ ਬਚ ਜਾ, ਪਰੇ ਹੋ ਜਾ,
ਸਾਲੇ
ਉਹ ਜਾ ਸਾਡੀ ਰੋਟੀ ਵਾਲੀ
ਪਰੇ ਪਰੇ।
ਉਹ ਤੂੰ ਚਲੋ ਓਏ, ਭੈਣ ਦੇ ਲੰਨ ਕਿਵੇਂ ਘੇਰ ਘੇਰ ਕੇ ਰੱਖਣ।
ਐ ਕਰੋ,
ਪਾਲਿਆ, ਤੂੰ ਵੀ ਕਾਲਾ ਹੀ ਆ ਯਾਰ।
ਐ ਕਰੋ, ਅੰਦਰ ਵੜ ਕੇ ਮੁੱਠ ਮਾਰ ਲਓ।
ਕਿਉਂ
ਕੋਈ ਹਾਂ
ਕੀ ਮੁੱਠੂਆਂ ਨਾਲ ਲਫੇੜਾ ਮਰੂ
ਲੈ
ਬਰਾਬਰ ਦਾ
ਸਾਲਾ।
ਐ ਸ਼ਰਮ
ਮੁੰਡਾ
ਹਾਂ, ਬਰਾਬਰ ਦਾ ਭੈਣ
ਮੰਨ ਮੁੰਡੇ ਤੋਂ।
ਲੜਾਈ
ਦੀ ਬੁੰਡ ਦੇ ਨੇ ਉਹ ਕੰਮ ਕਰਤਾ ਨਾ ਖੇਡੀਆਂ ਖੇਡ ਕੁੱਤੀ ਚ ਮੂਤਾਂਗੇ।
ਨਾ ਫਿਰ ਤੂੰ ਸਾਡੇ ਘਰੇ ਜੁਗਾੜ
ਲੈ
ਹਾਂ
ਲਿਆਉਣੇ ਯਾਰ।
ਐ ਕਰ ਭੂਆ ਦਾ ਪੁੱਤਰਾ, ਉਹ ਤਾਂ ਗਈ, ਤੂੰ ਕੱਢ ਕੰਮ
ਤੂੰ ਅੱਲਾ ਫਿਰ ਲੱਗ ਮੇਰਾ ਖੜ ਜਾ।
ਆ ਜਾ।
ਮੈਂ ਉਹ ਗੱਲ ਕਾਹਦੀ ਗੱਲ ਕਰਦਾ
ਤੂੰ ਗੱਲ ਕਰਦਾ, ਗੱਲ ਕਰਦਾ।
ਕੋਈ ਨਹੀਂ, ਕੋਈ ਨਹੀਂ, ਭੂਆ ਦਾ ਘਬਰਾ ਨਾ,
ਕੀ ਤੂੰ ਰੋਟੀ ਲਾਂਗੇ, ਰੋਟੀ
ਹਾਂ
ਘਬਰਾ ਨਾ, ਕੋਈ ਨਹੀਂ ਭੂਆ ਦਾ ਪੁੱਤਾ, ਘਬਰਾ ਨਾ।
ਰੋਟੀ ਲਾਂਗੇ
ਭੈਣ ਚੋਦ ਨਾ, ਭੈਣ ਦਾ ਲੰਨਾ ਨਾ ਲਾਇਚੀ ਨਾ ਲੈਣ ਦਿੱਤੀ।
ਸਾਨੂੰ ਤਾਂ ਕੰਮ ਦਿੱਤਾ ਹੋਈ
ਕੋਈ ਨਹੀਂ, ਕੋਈ ਨਹੀਂ ਭੂਆ ਦਾ ਪੁੱਤਾ, ਘਬਰਾ ਨਾ ਤੂੰ, ਘਬਰਾ ਨਾ।
ਨਾ ਚਾਹ ਕਿਉਂ ਨਹੀਂ ਭੈਣ ਦੇ ਲੰਨ 4500 ਚ ਬਣਾ ਲਈ।
ਹਾਂ ਹਾਂ, ਭੈਣ ਦਾ
ਉਹ ਮਹੀਨੇ ਬਾਅਦ ਤੇ ਰੱਖੀ ਸੀ ਯਾਰ,
ਆ ਪਰਦਾ ਚੱਕਦਾ ਸਾਰਾ ਇਹ ਕਰਦਾ।
ਸਾਲਾ ਮਹੀਨੇ ਦਾ।
ਪਾਉਣ ਨੂੰ ਯਾਰ।
ਹਾਂ
ਅਸੀਂ ਤਾਂ ਮੁੰਡੇ ਦਾ ਸੋਚਿਆ ਸੀ।
ਅੱਜ ਰਹਿ ਭੂਆ ਦਾ ਪੁੱਤਾ
ਲੌੜਾ ਫੇਰ
ਮੀਟ ਲਿਆਵਾਂਗੇ ਆਪਾਂ, ਬੱਕਰਾ ਬਣਾਵਾਂਗੇ।
ਨਹੀਂ ਚੱਲਿਆ ਮੈਂ
ਮੈਂ ਬੁੰਡ ਮਾਰਦਾ ਮੇਰੀ
ਸਾਲੇ ਮੀਟ ਦੇ ਹਾਂ
ਕੋਈ ਨਹੀਂ, ਇੱਕ ਬੋਤਲ ਲਿਆਈ।
TBCD ਭਜਾਤੀ।
ਉਹ ਤਾਂ ਭਾਈ ਦੇਖ ਤੇਰੀ ਗਲਤ ਗੱਲ ਆ, ਪਰਿਵਾਰ ਹੈ ਮੁੰਡਾ
ਹਾਂ,
ਹਾਂ, ਤੈਨੂੰ ਸ਼ਰਮ ਨਹੀਂ ਆਉਂਦੀ
ਤੁਸੀਂ ਭੈਣ ਨੂੰ ਉਹਨੂੰ ਪੁੱਛ, ਹੱਥ 'ਚ ਤੂੰ ਫੜੀ ਫਿਰਦਾ ਯਾ ਉਹ ਰੁਪਈਆ ਨੀ ਤੈਨੂੰ ਦਿੰਦਾ ਕਿ ਰੁਪਈਆ
ਕੋੜ ਆਪੋ ਤਾਂ।
ਨਾ ਮੈਨੂੰ ਨਹੀਂ ਕਿ
ਯਾ ਕਿਧਰੇ 4500 ਮਾਰਿਆ।
ਓਏ ਉਹ ਤਾਂ ਰੋਟੀ
ਤੂੰ ਕਿਉਂ ਹਜ਼ਾਰ ਲਾ ਕੇ ਲਿਆਇਆ?
ਇਹ ਭੈਣ ਦੇ ਕਿਹੜੇ ਵੇਲੇ ਵਿੱਚ ਪੈ ਜੇ, ਹੱਥ 'ਚ ਤਾਇਆ ਫੜੀ ਫਿਰਦਾ, ਕਿਹੜੇ ਵੇਲੇ ਵਿੱਚ ਪੈ
ਬਾਈ ਗੁਰਦਿਆਲ ਨੇ ਰੋਟੀ
ਨਾ
ਸ਼ਰਮ
ਕਾਹਨੂੰ ਭੂਆ ਦੇ
ਜੇ।
ਮੰਨ ਯਾਰ ਆ ਮਾੜੀ ਮੋਟੀ,
ਤਾਇਆ ਫਿਰ
ਹਾਂ, ਤੁਸੀਂ
ਮੁੰਡਾ ਖੜਾਗਾ
ਰੋਟੀ ਵਾਸਤੇ, ਰੋਟੀ ਵਾਸਤੇ
ਰੋਟੀ ਵਾਸਤੇ
ਹੈ, ਫਿਰ
ਸਾਲੇ ਰੋਟੀ
ਅਸੀਂ
ਉਹੀ ਗੱਲ
ਵਾਸਤੇ
ਨਹੀਂ ਹੈਗੇ ਬਾਫਰ ਪੈਸਾ ਦਿੰਦੇ।
ਸਰਪੰਚ ਤੇਰੀ। ਨਾ ਨਾ,
ਨਾ ਦਿੰਦੇ ਕਿਉਂ ਨਹੀਂ?
ਨਾ ਨਾ ਨਾ,
ਹਾਂ,
ਅਸੀਂ ਕਦੇ ਪੰਜੀ ਨਹੀਂ
ਜ਼ਿੰਦਗੀ
ਜੱਟ ਦੇ ਨੇ ਪੰਤ
ਬਾਬਰ ਦਿੰਦੇ ਐ
ਲਾਈ ਮੁੰਡੇ ਨੂੰ, ਪੁੱਛ ਬਾਈ ਨੂੰ।
ਇਹ ਤਾਂ ਬਾਈ ਗੁਰਦਿਆਲ ਨੇ ਰੋਟੀ ਨੂੰ ਜ਼ੁਬਾਨ ਫਿਰਾ
ਹਾਂ, ਗਿਰਦਿਆਲ ਤੂੰ ਹੱਥ 'ਚ ਫੜੀ ਫਿਰਦਾ।
ਬਸ
ਨਾ ਨਾ,
ਹਾਂ, ਦੂਜੀ ਵਾਰੀ ਲਾਉ।
ਕਿੱਥੇ ਆ?
ਇਹੋ ਜਿਹੀ ਗੱਲ
ਹੱਥ ਦਾ ਮਿਲਿਆ ਸੀ
ਨਾ ਬਾਈ
ਨਾ ਜ਼ਿੰਦਗੀ ਚ।
ਹਾਂ, ਗੱਲ ਨਾ ਕਰੀ।
ਮੇਰੀ ਗੱਲ ਸੁਣ ਲਓ, 4500 ਤੁਹਾਡੇ ਕੋਲੇ ਕਿੱਥੋਂ ਆ ਗਿਆ? ਮੈਂ 50,000 ਲਊਂ ਤੁਹਾਥੋਂ।
ਦੋ
ਓਏ ਉਹ ਤਾਂ ਗੱਲ
ਉਹ
ਦੋ ਉਂਗਲਾਂ ਦੇ ਥਾਂ
ਕਰਨ
ਪਾਲਿਆ ਪੁੱਤ, ਇਹ ਤਾਂ ਐਵੇਂ
ਪਿੱਛੇ ਦੋ।
ਨਾ,
ਮੈਂ 50,000 ਲਊਂ।
ਲੜਾਈ ਜਾਂਦਾ ਆਪਾਂ ਨੂੰ ਯਾਰ।
ਹਾਂ,
ਉਹ ਤਾਂ ਗੱਲ ਕਰਨ ਦੀ ਹੁੰਦੀ ਆ, ਦਿੱਤੇ ਜਾਂਦੇ ਆ ਕਿਤੇ।
ਜੇ ਦੇ ਦਿੰਦੇ ਅੱਧੇ
ਦਿੰਦੇ ਕਿਉਂ ਨਹੀਂ ਜਾਂਦੇ?
ਨਾ ਨਾ,
ਪੰਜ
ਤੇ ਧਰ ਹੈ।
ਮਾਰੀ ਨਾ ਕੀਤੇ ਫਰੋਲਾ।
ਪਹਿਲਾਂ ਪੰਜ ਕਹਿ ਦੇ।
ਹਾਂ
ਕਾਹਨੂੰ ਕਹਿੰਦੇ ਯਾਰ, ਐ ਤਾਂ ਕੁਛ ਹੀ ਕਹੀ ਚੱਲੀ
ਹਾਂ, ਵਿੱਚ ਪੈ ਜੇ ਕਿਹੜੇ ਲੋਟ।
ਕੋਈ ਨਹੀਂ ਭੂਆ ਦਾ
ਯਾਰ।
ਹਾਂ ਹਾਂ,
ਪੁੱਤ, ਨਾ ਘਬਰਾ,
ਆ ਜਾ ਭੂਆ ਦੇ ਪੁੱਤ,
ਭੈਣ ਦਾ ਫੁੱਦਾ ਹੀ ਆ ਉਹ ਆਪਦੀ ਦਾ।
ਆ ਜਾ, ਆ ਜਾ, ਆ ਜਾ, ਆ ਜਾ।
ਅੱਜ ਤਾਂ ਰਹਿ ਯਾਰ ਗੁਰਦਿਆਲ,
ਕੋਈ ਨਹੀਂ, ਕੋਈ ਨਹੀਂ ਭੂਆ ਦਾ ਪੁੱਤ, ਰੱਖ ਯਾਰ, ਉਹ ਰੱਖ
ਉਹ ਤੁਸੀਂ ਰੱਖ ਕੇ ਉੱਥੋਂ ਕੀ ਕਰਾਉਣਾ ਯਾਰ?
ਸਕੀਰੀ ਚ ਫਰਕ ਪੈ ਜੂ।
ਹੋਰ ਯਾਰ।
ਫਰਕ ਪੈ ਰਿਹਾ ਤਾਂ ਹੈਗਾ।
ਫੁੱਫੜ ਦੇ ਮੱਥੇ ਕਿਵੇਂ ਲੱਗੂ ਮੈਂ?
ਹੁਣ ਭੈਣ ਦੇ ਲੰਨੋ ਤੜਕੇ ਦਾ ਭੌਂਕਦਾ ਫਿਰਦਾ, ਤੁਸੀਂ ਚੰਗੀ ਕੀਤੀ।
ਉਹ ਫਰਕ ਨੂੰ ਰੋਕਿਆ ਨਹੀਂ ਗਿਆ। ਕੋਈ ਨਹੀਂ, ਕੋਈ ਨੀ ਭੂਆ ਦਾ ਪੁੱਤ।
ਭੂਆ ਦੇ ਪੁੱਤ, ਫੁੱਫੜ ਦੇ ਮੱਥੇ ਕਿਵੇਂ ਲੱਗੂ ਮੈਂ? ਸਕੀਰੀ ਚ ਫਰਕ ਪੈ ਜਾਂਦਾ
ਭੈਣ ਦੀ ਫੁੱਦੀ
ਆ ਰਹਿ
ਹੁੰਦਾ।
ਲੱਗੂਗੇ।
ਚਾਚਾ ਫਿਰ ਹੁਣ।
ਨਾ ਨਾ ਨਾ, ਆਏ ਨਾ ਕਰ ਭੂਆ ਦਾ
ਹਾਂ
ਰਹਿ, ਆਏ ਨਾ
ਪੁੱਤਾ।
ਹਾਂ, ਤੂੰ ਲੌੜਾ ਫੜ ਲੈ ਤੁਸੀਂ
ਕਰ, ਆਏ ਨਾ ਕਰ, ਰਹਿ
ਪਾਲਿਆ, ਰੋਕ
ਮੇਰਾ।
ਭੂਆ ਦੇ ਪੁੱਤ, ਵੇਖ ਲੈ ਫਿਰ
ਯਾਰ। ਕੋਈ ਨਹੀਂ, ਕੋਈ ਨਹੀਂ ਭੂਆ ਦਾ ਪੁੱਤਾ।
ਉਹ ਕੱਪੜੇ ਓਏ
ਅਸੀਂ ਨਹੀਂ ਆਉਣਾ ਕਦੇ।
ਨਾ ਆਇਓ, ਭੈਣ ਦਾ ਫੁੱਦਾ ਜਾਊ ਆਪਦਾ।
ਤੇ ਤਾਇਆ ਕੱਪੜੇ ਵੀ ਲੈ ਕੇ ਆਏ ਸੀ।
ਆ ਕਿੱਥੇ ਕੀ ਫਿਰਦਾ ਹੋ?
ਕੱਪੜੇ ਵੀ ਲਿਆਏ ਸੀ ਭੂਆ ਦੇ ਪੁੱਤ, ਲਾ ਦੋ
ਹਾਂ, ਰਹਿਣ ਵਾਸਤੇ ਆਇਆ ਸੀ ਇਹ ਤਾਂ।
ਨਾ ਨਾ, ਭੈਣ ਦੇ
ਮੰਨੀ ਨਹੀਂ ਹੁੰਦੀ ਆ ਯਾਰ।
ਕੋਈ ਨਹੀਂ ਭੂਆ ਦਾ ਪੁੱਤਾ, ਆਏ ਨਾ ਕਰ।
ਲੰਨੋ ਐਡੇ ਨੀਚੋਂ ਦੱਸਿਆ ਤੁਸੀਂ ਵੀ ਕਰਾ ਸਾਡੇ ਟਰੈਕਟਰ ਲਿਆਂਦਾ, ਕੋਈ ਬੰਦਾ ਲਾਇਆ ਹੁਣ?
ਕੋਈ ਨਹੀਂ, ਕੋਈ ਨਹੀਂ,
ਇਹ ਤਾਂ ਊਂ ਲੋਨ ਕਰਾਇਆ।
ਹਾਂ, ਕੁਛ ਹੀ ਕਰਾਇਆ ਵੀ ਹਾਂ ਵੀ
ਕੋਈ ਨਹੀਂ ਭੂਆ ਦਾ ਪੁੱਤ,
ਨਹੀਂ ਭੂਆ ਦੇ
ਬੰਦਾ ਲਾ ਹੀ ਆਵੇ।
ਆਏ ਕੋ ਕਰਦਾ ਭੂਆ ਦਾ ਪੁੱਤਾ।
ਕਾਹਨੂੰ ਭੂਆ ਦੇ ਪੁੱਤ, 2 ਦਿਨ ਲਾਇਆ ਆਉਂ ਯਾਰ, ਗੱਲ ਕੀ ਕਰਦਾ।
ਹਾਂ, ਲਾ ਨਾ ਨਾ, ਗੱਲ ਹੀ
ਮੰਨੀ
ਰੋਕ ਲਾ ਯਾਰ,
ਨਹੀਂ।
ਮੰਨੀ
ਉਹ ਜਦ
ਨਾ ਤੁਸੀਂ
ਮੰਨੀ।
ਕੋਈ ਨਹੀਂ ਭੂਆ ਦਾ
ਮੈਨੂੰ ਕਹਿੰਦੇ ਹੋ ਕਿ ਵਿਆਹ ਨਹੀਂ
ਚੱਲ ਰਹਿ,
ਪੁੱਤਾ, ਕੋਈ
ਕਰਿਆ, ਤੁਸੀਂ ਗੱਲ ਕਰੀ 10
ਚੱਲ ਚੱਲ ਚੱਲ
ਨਹੀਂ ਭੂਆ ਦਾ ਪੁੱਤਾ,
ਉਹ ਯਾਰ ਉਹ ਤਾਂ ਹੁਣ ਨਵੇਂ ਹੀ
ਲੱਖ ਰੁਪਇਆ ਸੰਦ ਲਿਆਇਓ।
ਕੋਈ ਨੀ।
ਲਿਆ।
ਹਾਂ, ਭੈਣ ਦੇ ਲੰਨੋ ਲੱਡੂਆਂ ਦਾ ਡੱਬਾ ਵੀ ਨਹੀਂ ਦਿੱਤਾ।
ਮੰਨੀ ਦੀ ਹੁੰਦੀ ਆ ਭੂਆ ਦੇ
ਓਏ ਆ ਕੱਟ ਓਏ,
ਹਾਂ
ਪੁੱਤਾ।
ਉਹ ਕਿੱਥੋਂ ਬੰਦ ਹੋਊ?
ਜਾਣ ਦੇ ਤੁਸੀਂ ਕੀ ਬੁੰਡ ਦੇਣੀ ਹੈ
ਕਾਹਨੂੰ ਯਾਰ ਫੁੱਫੜ ਦੇ ਮੱਥੇ ਕਿਵੇਂ ਲੱਗੂ ਮੈਂ?
ਹੋਰ ਯਾਰ।
ਸਾਲੇ ਬਣੇ ਹੋ।
ਹਾਂ।
ਫਰਕ ਭੂਆ ਦਾ ਪੁੱਤਾ ਮੰਨਿਆ ਕਰ।
ਕਾਹਦਾ ਕਾਹਦਾ ਮੰਨਿਆ ਕਰ?
ਉਹ ਰਹਿ ਪਤਾ ਚਾਚਾ
ਮੈਂ ਤੈਨੂੰ ਦੱਸਾਂ,
ਹੁਣ ਤਾਂ ਪੈ ਗਏ ਫਰਕ।
ਯਾਰ, ਜਦੋਂ ਇੰਨਾ ਕਰੀਏ ਤੇ ਫਿਰ ਰਹਿ ਪਾ।
ਮੈਂ ਦੱਸਾਂ, ਬੰਦਾ ਹਰਖੀ ਆ, ਰਾਤ ਨੂੰ ਜੇ ਫਾਹਾ ਲੈ ਗਿਆ ਪੱਖੇ ਨਾਲ ਤੇ ਆਪਣੇ ਬਾਅਦ ਲੱਗੂ ਜਾਂਦਾ ਤਾਂ ਜਾਣ ਦੇ।
ਤੈਨੂੰ ਕਹਿ ਤਾ।
ਮੰਨੀ ਨਹੀਂ ਹੁੰਦੀ ਉਹ ਤੇਰੀ ਮਰਜ਼ੀ ਹੈ, ਦੇਖ ਲੈ।
ਨਾ ਨਾ, ਹੁਣ ਤਾਂ ਪੈ ਗਏ ਫਰਕ।
ਗਮ ਖਾਜੂ,
ਹੈਂ?
ਹਾਂ, ਮੈਂ ਦੱਸੂ ਦੱਸੂ ਮੈਂ ਤੈਨੂੰ।
ਗਮ ਖਾਜੂ। ਚੰਗਾ, ਕੋਈ ਨਹੀਂ ਭੋਲੇ ਤਾਂ ਫੇਰ ਮਿਲਾਂਗੇ, ਕੋਈ ਨਹੀਂ, ਨਹੀਂ ਰਹਿੰਦਾ ਤਾਂ ਫਿਰ।
ਆ ਆ ਡੱਬਾ ਸੀ,
ਮੁੰਡਾ ਲੋਟ ਕਰ ਲੈ ਭੂਆ ਦਾ।
ਕੋਈ ਨਹੀਂ, ਮੁੰਡਾ ਕਾਹਨੂੰ ਕੰਮ ਹੈ।
ਆ ਡੱਬਾ ਸੀ।
ਹਾਂ, ਕੱਪੜੇ ਹੋਣਗੇ
ਹਾਂ,
ਕੋਈ ਨਹੀਂ, ਤਾਂ ਫੇਰ ਕਦੇ ਲਿਆਊ ਕਿਸੇ ਨੂੰ, ਮਿਲਿਆਉਣ
ਮਾੜੇ ਤਾਂ ਫੇਰ
ਹਾਂ,
ਬਲਿਆਉਣ ਆਜੂ, ਇਹ
ਇਹ ਨਹੀਂ ਗੱਲ ਹੈ।
ਕੀ ਹੋਰ ਮੈਨੂੰ ਲਿਆਉ, ਕੀ ਲਿਆਉ ਫਿਰ ਮੈਨੂੰ?
ਕੰਮ ਹੀ ਆ।
ਇਹ ਵਿਆਹ ਹੋਇਆ
ਵੀ ਮਿਲਣ ਫੇਰ ਆ ਜੀ ਕਿਸੇ ਨਾਲ।
ਉਹ ਜਿਹੜਾ ਕੋਈ ਨੰਗ ਮਲੰਗਾ ਤਾਂ ਸ਼ੌਂਕ ਨਾਲ ਮੈਂ ਲਿਆਉਣਾ, ਵਿਆਹ ਕਰਾਉਂ ਮੈਂ ਆਪਦਾ।
ਆ ਖਾ ਸਾ ਸ਼ਾਂਕ ਨਾ ਭੈਣ ਦੇ ਯਾਰਾ,
ਹਾਂ, ਤੁਹਾਡੇ ਵਾਲੇ
ਸ਼ੌਕ ਨਾਲ ਫਿਰ ਸਾਡੇ ਨਾ, ਫਿਰ
ਸਾਰੀ ਉਮਰ ਹੋ ਗਈ ਤੈਨੂੰ
ਕੰਮ ਹੈ।
ਸ਼ੌਕ ਨਾਲ ਸਾਡੇ ਘਰੇ ਲਿਆਉਣੀਆਂ।
ਟੀਮ ਨਾ ਕੱਢਦੇ ਨੂੰ। ਹਾਂ, ਪਹਿਲੇ ਕੰਜਰਖਾਨਾ ਬਣਾਉਂਦਾ ਆਪਣੇ ਘਰ ਨੂੰ,
ਨਾ, ਤੁਹਾਡੇ ਵਾਲੇ ਕੰਮ ਹੈ ਵੀ ਤੀਵੀਆਂ ਪਿੱਛੇ ਫਿਰਦੇ।
ਨਾ
ਹਾਂ
ਮੁੰਡੇ ਨਾਲ ਲੜਾ ਦੇ ਮੰਨਿਆ,
ਨਾ ਸ਼ੌਕ
ਹਾਂ।
ਆਪਣੇ ਘਰ ਨੂੰ ਕੰਜਰਖਾਨਾ ਬਣਾਉਂਦਾ ਇਹ,
ਨਾਲ ਫਿਰ ਸਾਡੇ ਘਰੇ ਲਿਆਉਣੀਆਂ।
ਓਏ ਕਾਹਦਾ ਯਾਰ, ਬਸ ਠੀਕ ਆ,
ਦੇਖ ਲੈ।
ਦੇਖਿਆ ਤੂੰ
ਪਤਾ ਨਹੀਂ ਮੈਂ ਕਿਵੇਂ ਯਾਰ
ਬਾਈ ਜਾ ਯਾਰ,
ਹਾਂ,
ਜਾਨਾ ਮੈਂ।
ਬੇਪਰਦ ਕਰੀ ਜਾਂਦਾ ਸਾਨੂੰ।
ਬੇਪਰਦ ਤੁਸੀਂ ਆਪ ਹੋ ਰਹੇ ਹੋ।
ਤੁਸੀਂ ਤਾਂ ਨਹੀਂ ਹੋਏ ਬੇਪਰਦਾ।
ਨਾਲੇ ਸਾਡੀ ਇੱਜ਼ਤ ਪੜਦਾ
ਹਾਂ, ਇੱਜ਼ਤ ਪੜਦਾ।
ਮੰਨਿਆ ਮੰਨਿਆ ਕਰ ਚੱਲ।
ਕਾਹਦਾ ਮੰਨਿਆ ਕਰ ਬਾਈ, ਜਿਹੜੀਆਂ ਗੱਲਾਂ ਕਰਤੀਆਂ ਨਾ ਇੱਥੇ ਲਿਖੀਆਂ ਗਈਆਂ ਇੱਥੇ।
ਨਾ ਰੋਕ ਬਾਈ, ਹਰਖੀ ਆ, ਹਰਖੀ ਆ।
ਉਹ ਤਾਂ ਚੱਲ ਆਪਾਂ ਦਾ ਕੀ ਲੈਣਾ।
ਹਾਂ ਲਿਖੀਆਂ।
ਮਾੜਾ ਜਿਹਾ ਗਰਮ ਹੋ ਜਾਂਦੇ ਹਾਂ,
ਚੱਲ ਕੋਈ ਨਹੀਂ, ਪੂਰਾ ਹੌਲੀ ਜਾਈ, ਹੌਲੀ ਜਾਈ ਮਾੜਾ ਜਿਹਾ।
ਮਰਨੋਂ ਮਰ ਜੂ, ਤੁਹਾਡੇ ਘਰੇ ਪੈਰ ਨਹੀਂ ਧਰਦਾ।
ਮੋਟਰਸਾਈਕਲ ਗਰਮ ਹੋ
ਹਾਂ,
ਹਾਂ, ਤੈਨੂੰ ਕਹਿਤਾ, ਤੁਹਾਡੇ ਘਰੇ ਨਹੀਂ ਪੈਰ ਧਰਦਾ।
ਜਾਂਦੇ ਮਾੜਾ। ਮੰਨਿਆ ਮੰਨਿਆ ਕਰ ਤੂੰ
ਕੋਈ
ਹਾਂ, ਕਦੀ
ਐ ਕਰ
ਨਹੀਂ, ਕੋਈ ਨਹੀਂ,
ਮੰਨਿਆ ਕਰ।
ਉੱਪਰ ਦੇ ਮੱਥੇ ਕਮੇੜੀ
ਓਏ ਹੁਣ ਤਾਂ ਚੱਲ ਗਿਆ ਜੇ ਬੁੰਡ ਵੀ ਨਹੀਂ ਇਹਨੂੰ ਫਿਰ ਵਗ
ਹਾਂ, ਹੁਣ ਕਹਿ ਤੀ
ਕੋਈ ਨਹੀਂ, ਪਾਲੇ ਦੇ ਵਿਆਹ ਵੇਲੇ ਤੁਹਾਨੂੰ ਸੱਦਾਂਗੇ, ਸੱਦਾਂਗੇ ਲਾਜ਼ਮੀ।
ਜਾਂਦੇ।
ਚੱਲ
ਮੈਂ ਬੁੱਢ ਵੀ ਨਹੀਂ ਮਾਰਦਾ ਤੁਹਾਡੀ।
ਕੋਈ ਨਹੀਂ, ਕੋਈ ਨੀ।
ਨਾ ਨਾ, ਉਹ ਤਾਂ ਛੱਡਾਂਗੇ, ਉਹ ਦੇਖ ਲੈ ਲਾਜ਼ਮੀ ਆਉਣਾ, ਉਹ ਗੱਲ ਨਾ ਕਰ।
ਹਾਂ, ਆਈ ਤੇਰੇ ਵਾਸਤੇ ਦਾਰੂ ਕੱਢ ਕੇ ਰੱਖਾਂਗੇ।
ਤੁਸੀਂ ਜਿਹੜੇ ਸਾਲਾ ਤੁਸੀਂ ਜਿਹੜੇ ਬਣੇ ਫਿਰਦੇ
ਜਾਂ
ਐਂ ਕਿਉਂ ਕਰਦਾ ਯਾਰ?
ਨਾ ਵੱਡੇ ਬੁੱਧੀ ਦਾ 4x4 ਲਿਆਉ ਤੇ ਚੰਗਾ ਲਿਆਊ ਬੁੱਢ।
ਉਹ ਗੱਲ ਉਹ ਤਾਂ ਲਿਆਈ।
ਲਿਆਈ ਯਾਰ, ਕੇਰਾਂ ਤਾਂ ਹੁਣ ਅਸੀਂ ਉੱਤੇ ਆ, ਲਿਆਈ
ਹਾਂ, ਤੁਸੀਂ ਜਿਹੜੇ ਬਣ ਗਏ ਸਰਦਾਰ ਨੂੰ ਆਏ ਸੀ
ਪਾਲੇ ਲੈ,
ਆਦੀ
ਮੈਂ ਤੇ ਨਹੀਂ, ਮੈਂ ਤੁਹਾਨੂੰ ਥੋੜੇ
ਹਾਂ
ਲਿਆਈ।
ਐਂ ਕਿਉਂ?
ਬਣੇ ਫਿਰ ਮੈਂ ਤੁਹਾਡੀ ਬੁੰਡ ਮਾਰਨੀ ਹੈ।
ਹਾਂ, ਅਸੀਂ ਕੀ ਕਰਾਉਣਾ?
ਆ ਜਾ ਯਾਰ, ਕੌਣ
ਹਾਂ,
ਆਹੀ ਗੱਲਾਂ ਕਰਕੇ ਪਹਿਲਾਂ ਫਰਕ ਪਿਆ, ਤੁਸੀਂ ਕੀ ਕਰਾਉਣਾ ਯਾਰ ਇਹ ਤੋਂ?
ਦਿੱਤਾ ਫਿਰ, ਜਾਣ ਦੇ ਯਾਰ, ਫਿਰ ਹੋਰ ਕੀ ਆ, ਜਾਣ ਦੇ,
ਵਗ ਜਾ ਜਾ
ਲਿਆਈ ਕੇਰਾਂ ਤਾਂ ਹੁਣ,
ਜਾਣੇ ਹੀ ਹੈ।
ਨਹੀਂ ਰਹਿੰਦਾ ਬੰਦਾ।
ਕੇਰਾਂ ਤਾਂ ਐਂ ਕਹਿ, ਕੇਰਾਂ ਤਾਂ ਅਸੀਂ ਉੱਤੋਂ ਦੀ ਹੁਣ।
ਤੇਰਾ ਤਾਂ ਤੋਂ ਨਹੀਂ ਬੁੰਡੇ ਲਵਾਤੀ
ਹਾਂ,
ਕਾਹਦੇ ਨਾਲ ਉੱਤੋਂ
ਸਾਰੇ
ਆ ਖੜਾ
ਦੀਆਂ?
ਰਿਸ਼ਤੇਦਾਰਾਂ ਨੇ ਐ ਠੋਕਤਾ।
ਜੱਟ ਦੇ ਘਰੇ ਦੇਖ ਕੰਪਿਊਟਰ ਕਰਾਹਾ ਤੇ
ਹਾਂ, ਕੋਈ ਨਹੀਂ।
ਹਾਂ, ਜਿਹੜੇ ਫੁੱਦੀ ਦੇ ਝਾਕਦੇ ਨਹੀਂ ਫੋਨ ਕਰਦੇ, ਦੇਖੇ ਸਤਿ ਸ੍ਰੀ ਅਕਾਲ ਜੀ,
ਅੱਛਾ,
ਆਦੋ ਆਪਾਂ ਨੂੰ ਹਾਂ
ਅਸੀਂ ਐਂ ਕਰਦੇ
ਤੈਨੂੰ ਕਰਦਾ ਭੈਣ ਦੀ ਫੁੱਦੀ ਫੋਨ ਜਿਉਣੇ ਮੋੜ ਨੂੰ।
ਸਰਦੇ ਨਹੀਂ ਸੀ ਆਪਾਂ ਨੂੰ ਵੀ ਇਹ ਗਰੀਬ ਨੇ।
ਹਾਂ, ਫੋਨ ਕਰਦੇ ਆ
ਕੀ ਕਰਾਉਣਾ ਉਹਦਾ ਯਾਰ, ਫਰਕ ਪਵਾ ਉਹੀ।
ਇੱਥੇ ਸਾਡੇ ਘਰੇ ਮਟਿਆਰ ਮੁੰਡਾ।
ਇਹਨੂੰ। ਆ ਲੱਪਾ ਭੈਣ ਦੀ ਫੁੱਦੀ ਜਾਵੇ, ਨਹਿਰ 'ਚ ਮਰੂ ਚਲਾ ਕੇ।
ਮੁੰਡਾ ਸਾਡਾ।